Pammi, ਇਹ ਕੀ ਕਰੀ ਜਾਨੀ ਐ?
ਕੰਮ ਕਰੀ ਜਾਨੀ ਆ, ਹੋਰ ਕੀ ਕਰੀ ਜਾਨੀ ਆ? ਤੈਨੂੰ ਕਿਹੜਾ ਵਿਖਦਾ ਨਹੀਂਗਾ? ਘੱਟੋ ਘੱਟ ਟਿੱਕ ਕੇ ਤਾਂ ਘਰੇ ਬਹਿ ਜਾ ਕਰ, ਕੰਮ ਤਾਂ ਤੂੰ ਕੋਈ ਨਹੀਂ ਕਰਦਾਗਾ।
ਉਹ ਘਰ ਨੂੰ ਕੋਈ ਚੱਕ ਕੇ ਲੈ ਜਾਂਦਾ ਹੈ?
ਘਰ ਨੂੰ ਕੋਈ ਚੱਕ ਕੇ ਲੈ ਜਾਂਦਾ ਹੈ।
ਘਰੇ ਟਿੱਕ ਕੇ ਬਹਿ ਜਾਇਆ ਕਰ।
ਆ ਚਿੱਟੇ ਵਾਲੇ ਫਿਰਦੇ ਰਹਿੰਦੇ ਆ ਗਲੀਆਂ 'ਚ ਰੋਜ਼, ਤੈਨੂੰ ਬੜਾ ਪਤਾ ਹੈ। ਆ ਦੋ ਭਾਂਡੇ ਆ ਜਿਹੜੇ, ਉਹ ਚੱਕ ਲੈ ਜਾਣਗੇ, ਵੇਖ ਲੈ। ਆ ਚੋਰੀ ਕਰ ਜਾਣਗੇ ਘਰੋਂ।
ਆਹ ਚੋਰੀ ਕਰਨ ਨੂੰ ਆਪਣੇ ਘਰੇ ਪਈਆਂ ਜੂਆਂ। ਚੋਰੀ ਕਰ
ਆ ਭਾਂਡੇ ਚੱਕ ਲੈ ਜਾਣਗੇ। ਆਹੋ।
ਆ ਭਾਂਡੇ ਤੇਰੇ ਚੱਕ ਲੈ ਜਾਣਗੇ, ਭਾਂਡੇ ਤੇਰੇ ਬੜੇ ਸੋਨੇ ਦੇ ਐ, ਸਿਲਵਰ ਦੇ ਇਹ ਭਾਂਡੇ ਐ, ਇਹਨਾਂ ਨੂੰ ਗਧੀ ਨਹੀਂ ਪੁੱਛਦੀ ਕੋਈ ਹੁਣ।
ਫਿਰ ਖਾ ਲਈ।
ਲੈ ਜਾਣਗੇ, ਲੈ ਜਾਣਗੇ।
ਆਹੋ, ਖਾ ਲਈ ਫਿਰ ਤੂੰ ਪਰੌਂਠੇ ਇਹਨਾਂ ਦੇ ਵਿੱਚ।
ਆਪਣੀ ਕਿਸਮਤ ਲੈ ਜਾਣਗੇ।
ਆ ਚਾਰ ਭਾਂਡੇ ਆ, ਵੇਚ ਕੇ ਆਪਦਾ ਖਾ ਜਾਣਗੇ ਚਿੱਟਾ, ਹੈਂ, ਬੈਠਾ ਰਹੀਂ ਫਿਰ ਤੂੰ।
ਚਿੱਟਾ, ਚਿੱਟਾ, ਆਪਦੀ ਕਿਸਮਤ ਲੈ ਜਾਣਗੇ, ਆਪਣਾ ਕੀ ਲੈਂਦੇ ਐ?
ਕਿਸਮਤ ਲੈ ਜਾਣਗੇ ਕਿਸਮਤ, ਤੈਨੂੰ ਬੜਾ ਪਤਾ ਹੈ। ਉਹ ਤਾਂ ਡੱਚੀਆਂ ਮਾਰਦੇ ਫਿਰਦੇ ਰਹਿੰਦੇ ਆ ਕਿ ਜਿੱਥੋਂ ਕੁਛ ਲੱਭ ਜੇ, ਕੁਛ ਨਾ ਕੁਛ ਚੱਕ ਲੈ ਜਾਈਏ।
ਉਹ ਫਿਰ ਉਹਨਾਂ ਘਰਾਂ ਚ ਲੈ ਜਾਂਦੇ ਆ ਜਿੱਥੇ ਕੁਛ ਹੈ।
ਨਾ, ਆਪਣੇ ਨਹੀਂ ਹੈਗੇ।
ਹਾਂ, ਆਪਣੇ ਹੈਗੇ ਆ, ਹਾਂ, ਬੱਠਲ, ਬਾਲਟੀਆਂ।
ਬੱਠਲ, ਬਾਲਟੀਆਂ, ਸਾਰਾ ਕੁਛ ਚੱਕ ਲੈ ਜਾਂਦੇ ਆ, ਮੋਟਰ ਖੋਲ ਕੇ ਲੈ ਜਾਂਦੇ ਆ। ਤੈਨੂੰ ਬੜਾ ਪਤਾ ਹੈ, ਟਿਕਦਾ ਨਹੀਂ ਤੂੰ ਘਰੇ। ਮੇਰੇ ਵਰਗੀ ਉਧਰ ਕੋਈ ਵਾੜੇ ਦੇ ਵਿੱਚ ਗਈ ਹੁੰਦੀ ਹੈ ਲੱਕੜ ਬਾਲਣ ਲੈਣ, ਤੂੰ ਗਲੀਆਂ 'ਚ ਫਿਰਦਾ ਰਿਹਾ ਕਰ ਡੌਂ ਡੌਂ ਕਰਦਾ।
ਉਹ ਗਲੀਆਂ 'ਚ ਕੀ ਫਿਰਦਾ ਸੀ, ਉਹ ਸੱਥ 'ਚ ਬੈਠੇ ਰਹਿੰਦੇ ਆ ਯਾਰ, ਉਹ ਵੀ ਚੱਲ ਗੱਲਾਂ ਸੁਣਾਉਣ ਲੱਗ ਜਾਂਦੇ ਨੇ ਚਾਰ, ਕਈ ਵਿਚਾਰੇ ਪੁਰਾਣੇ ਬਜ਼ੁਰਗ ਐ। ਹਾਂ।
ਸੁਣਾਉਣ ਲੱਗ ਜਾਂਦੇ ਆ ਚਾਰ ਕੁ ਗੱਲਾਂ।
ਉਹ ਗੱਲ ਤਾਂ ਤੇਰੀ ਸਹੀ ਹੈ, ਕਈ ਦੇ ਛੱਡਦੇ ਤਾਂ ਹੈ ਨਹੀਂ ਚਿੱਟੇ ਵਾਲੇ ਕੁਛ ਵੀ।
ਕੁਛ ਵੀ ਨਹੀਂ ਛੱਡਦੇ ਗੇ।
ਜੋ ਹੱਥ 'ਚ ਆ ਗਿਆ ਉਹੀ ਲੈ ਜਾਂਦੇ ਆ।
ਉਹੀ ਲੈ ਜਾਂਦੇ ਆ। ਘਰੋਂ ਕੋਈ ਸਮਾਨ ਨਹੀਂ ਛੱਡਦੇ ਗੇ ਕੋਈ ਬਾਲਟੀਆਂ ਚੱਕ ਲੈ ਜਾਂਦੇ ਐ, ਬੱਠਲ ਲੈ ਜਾਂਦੇ ਐ, ਹੈਂ, ਘਰੇ ਕੋਈ ਚੀਜ਼ ਪਈ ਹੋਵੇ, ਮੋਟਰ ਲੈ ਜਾਂਦੇ ਆ ਖੋਲ ਕੇ।
ਯਾਰ, ਇਹ ਤਾਂ ਨਸ਼ੇ ਨੇ ਬਾਹਲਾ ਬਰਬਾਦ ਕਰਤਾ। ਬਾਹਲਾ ਬਰਬਾਦ ਕਰਤਾ ਨਸ਼ੇ ਨੇ ਤਾਂ, ਸੱਚੀ ਗੱਲ।
ਬਾਹਲਾ ਹੀ ਕਰਤਾ, ਕੁਛ ਨਹੀਂ ਛੱਡਦੇ ਗੇ। ਹੈਂ? ਮੈਂ ਤਾਂ
ਆ ਨਸ਼ੇ ਦੀ ਗੱਲ ਹੀ ਉਹ ਸੁਣਾਉਣ ਲੱਗ ਗਿਆ ਮੈਨੂੰ ਉੱਥੇ, ਅਸੀਂ ਤਾਂ ਕਰਕੇ ਮੈਂ ਬੈਠ ਗਿਆ, ਚੱਲ ਵੀ ਉੱਥੇ। ਹਾਂ, ਉਹ ਆਪਣਾ ਜੰਟੇ ਦਾ ਭਰਾ ਹੈ ਛੋਟਾ।
ਆਹੋ।
ਉਹ ਜੰਟਾ ਵਿਚਾਰਾ ਰੋਣੇ ਰੋਣ ਲੱਗ ਗਿਆ। ਕਹਿੰਦਾ, "ਉਹ ਭਰਾਵਾ, ਮੇਰਾ ਤਾਂ," ਕਹਿੰਦਾ, "ਛੋਟਾ ਭਰਾ ਜਮਾਂ ਹੀ ਬਸ ਉਹ ਖਰਾਬ ਹੋ ਗਿਆ, ਇਹ ਤਾਂ ਬਾਹਲਾ ਹੀ ਵਿਗੜ ਗਿਆ," ਕਹਿੰਦਾ, "ਹਰ ਤਾਂ ਨਸ਼ਾ ਕਰੀ ਜਾਂਦਾ, ਚਿੱਟੇ ਚੁੱਟੇ ਤਾਂ ਪੀ ਜਾਂਦਾ ਉਹ। ਹੈਂ, ਸਾਰੇ ਨਸ਼ੇ ਕਰੀ ਜਾਂਦਾ, ਦਾਰੂ ਦੂਰੂ ਤਾਂ ਪਹਿਲਾਂ ਹੀ ਪੀਂਦਾ ਸੀ। ਆ," ਕਹਿੰਦਾ, "ਹੁਣ ਇੱਕ ਨਵਾਂ ਹੋਰ ਛੇੜ ਲਿਆ ਇਹਨੇ।"
ਕੀ?
ਨਸ਼ਾ। ਪਤੰਦਰ ਬੀੜੀਆਂ ਪੀਣ ਲੱਗ ਗਿਆ।
ਬੂ ਮੈਂ ਮਰ ਜਾਂ, ਆਪਣੇ ਪਿੰਡ 'ਚ ਤਾਂ ਕੋਈ ਬੀੜੀਆਂ ਪੀਂਦਾ ਹੀ ਨਹੀਂ ਸੀਗਾ।
ਤੇ ਹੋਰ, ਨਹੀਂ ਪੀਂਦਾ ਸੀ ਪਤੰਦਰ।
ਉਹ ਕਿੱਥੋਂ ਸਿੱਖ ਗਿਆ?
ਪਤਾ ਨਹੀਂ ਕਿੱਥੋਂ ਸਿੱਖਿਆ ਹੈ, ਕਿੱਥੋਂ ਨਹੀਂ।
ਦੱਸ।
ਇੱਕ ਤਾਂ ਆਪਣੇ ਪਿੰਡ 'ਚ ਵਣ ਵਣ ਦੀ ਲੱਕੜ ਆਈ ਹੋਈ ਹੈ, ਕੰਮ ਧੰਦੇ ਵਾਲੇ ਆਏ ਆ ਬਾਹਰ ਦੇ ਲੋਕ।
ਆਹੋ।
ਮੇਰੇ ਖਿਆਲ ਉਹਨਾਂ ਨੇ ਸਿਖਾ ਸਕੂਤਾ, ਪਿੰਡ ਦਾ ਤਾਂ ਕੋਈ ਪੀਂਦਾ ਹੀ ਨਹੀਂ ਸੀ, ਮਤਲਬ ਹੀ ਨਹੀਂ ਸੀ। ਹਾਂ, ਤੇ ਬਸ ਫਿਰ ਉਹ ਵਿਚਾਰਾ ਰੋਣੇ ਰੋਣ ਲੱਗ ਗਿਆ। ਕਹਿੰਦਾ, "ਬਾਈ, ਕਿਵੇਂ ਛਡਵਾਈਏ?" ਮੈਂ ਉਹਨੂੰ ਐਡਵਾਈਸ ਦਿੱਤਾ, ਮੈਂ ਕਿਹਾ, ਮੈਂ ਉਹਨੂੰ ਦੱਸਿਆ, ਮੈਂ ਕਿਹਾ, "ਤੂੰ ਐਂ ਕਰ, ਇਹਨੂੰ ਯੋਗਾ ਕਰਾ।"
ਹਾਂ, ਯੋਗਾ ਤਾਂ ਵਧੀਆ, ਚੰਗੀ ਗੱਲ ਹੈ।
ਯੋਗਾ 'ਚ ਕਈ ਨਸ਼ੇ ਛੱਡ ਗਏ, ਚਿੱਟੇ ਵੀ ਛੱਡ ਗਏ ਕਈ ਲੋਕ।
ਤੇ ਹੋਰ।
ਹਾਂ, ਯੋਗਾ ਕਰਨ ਲੱਗ ਗਏ, ਉਹ ਚਿੱਟਾ ਛੱਡ ਗਏ।
ਉਹ ਬਾਬੇ ਰਾਮਦੇਵ ਵਾਲਾ ਯੋਗਾ?
ਹਾਂ, ਕਸਰਤ ਕਰਦੇ ਆ। ਹਾਂ, ਮੈਂ ਉਹਨੂੰ ਕਿਹਾ, "ਤੂੰ ਐਂ ਕਰ, ਬਾਬੇ ਰਾਮਦੇਵ ਵਾਲਾ ਯੋਗਾ ਕਰਾਇਆ ਕਰ।" ਉਹ ਕਹਿੰਦਾ, "ਯਾਰ, ਤੂੰ ਯੋਗਾ ਛੱਡ," ਕਹਿੰਦਾ, "ਮੈਂ ਤਾਂ ਉੱਥੇ ਛੱਡਿਆ ਸੀ ਹਰਿਦੁਆਰ, ਜਿਹੜਾ ਇਹਨਾਂ ਦਾ ਆਹ ਪਤੰਜਲੀ ਯੋਗਾ ਆਸ਼ਰਮ ਹੈ।"
ਅੱਛਾ।
ਹਾਂ, ਉੱਥੇ ਵੀ ਛੱਡਿਆ ਸੀ।
ਹਾਂ।
ਹਾਂ, ਤੇ ਉੱਥੇ ਉਹਨੇ ਯੋਗਾ ਕਰਿਆ ਹੈ।
ਫੇਰ ਤਾਂ ਛੱਡ ਗਿਆ ਹੋਣਾ ਨਸ਼ਾ ਉਹ?
ਉਹ ਕਿੱਥੇ ਛੱਡ ਗਿਆ, ਆਹੀ ਤਾਂ ਰੋਣਾ ਰੋਣ ਲੱਗ ਗਿਆ ਉਹ।
ਹਾਂ।
ਕਹਿੰਦਾ ਪਹਿਲਾਂ ਤਾਂ ਪਤੰਦਰ ਕੱਲੇ ਹੱਥ ਨਾਲ ਹੀ ਬੀੜੀਆਂ ਪੀਂਦਾ ਸੀ, ਫੇਰ ਉਲਟਾ ਪੈਰ ਨਾਲ ਹੋਰ ਪੀਣ ਲੱਗ ਗਿਆ। ਹੋਰ ਦੱਸ।
ਬੂ ਮੈਂ ਮਰ ਜਾਂ, ਇੰਨਾ ਨਸ਼ੇੜੀ ਹੋ ਗਿਆ ਉਹ। ਦੱਸ, ਹੱਥ ਨਾਲ ਪੀਂਦਾ ਪੀਂਦਾ ਹੁਣ ਪੈਰ ਨਾਲ ਵੀ ਪੀਣ ਲੱਗ ਗਿਆ।
ਤੇ ਹੋਰ ਉਹ ਯੋਗਾ ਕਰਦਾ ਸੀ ਐ, ਪਤੰਦਰ ਪੈਰ ਨਾਲ ਚੱਕ ਕੇ ਉਹਦੀ ਬੀੜੀ ਫਸਾ ਕੇ ਉਹ ਚ ਪੀਣ ਲੱਗ ਗਿਆ।
ਬਸ ਐਂ ਸਰਿਆ ਪਿਆ
ਹੋਰ ਆਹ ਗੱਲ ਸੁਣ ਕੇ ਉਹਦੀ ਸਾਰੇ ਹੱਸੇ, ਜਿੰਨੇ ਸੱਥ 'ਚ ਬੈਠੇ ਸੀ।
ਹਾਂ।
ਤੇ ਸਾਰੇ ਹੱਸੇ।
ਲੈ ਦੱਸ।
ਇਹੋ ਜਿਹਾ ਹਾਲ ਹੋਇਆ ਪਿਆ ਇਹਨਾਂ ਦਾ।
ਕੀ ਕਰੇ ਬੰਦਾ ਦੱਸ, ਹੈਂ?
ਹਾਂ ਹਾਂ, ਨਸ਼ੇ ਨੇ ਤਾਂ ਬਾਹਲਾ ਖਰਾਬ ਕਰਤਾ।
ਨਸ਼ੇ ਨੇ ਤਾਂ ਪੱਟਤੀ ਦੁਨੀਆਂ, ਘਰਾਂ ਦੇ ਘਰ ਬਰਬਾਦ ਹੋਏ ਪਏ ਐ।
ਹੋਰ।
ਕੀ ਕਰੀਏ ਦੱਸ, ਮੇਰੇ ਤਾਂ ਆਪਦੇ ਤਾਏ ਦਾ ਮੁੰਡਾ ਜਵਾਨ ਐਡਾ, ਹੈਂ?
ਨਹੀਂ ਹਟਦੇ, ਹਾਂ, ਬਥੇਰੇ ਆ
25 ਸਾਲਾਂ ਦਾ, ਟੀਕਾ ਲਾ ਕੇ ਮਰ ਗਿਆ।
ਸੈਂਟਰ ਸੁੰਟਰ ਜੇ ਵੀ ਖੁੱਲ੍ਹੇ ਹੋਏ ਐ, ਉੱਥੋਂ ਵੀ ਪਤੰਦਰ ਭੱਜੇ ਆਉਂਦੇ ਨੇ ਕਿਸੇ ਤਰੀਕੇ ਨਾਲ।
ਕੀ ਕਰੀਏ, ਇੰਨਾ ਦੁਖੀ ਹੋਏ ਪਏ ਆ। ਚਿੱਟੇ ਨੇ ਤਾਂ ਕਈਆਂ ਦੀਆਂ ਜਵਾਨਾਂ ਦੇ ਜਵਾਨ ਤੁਰ ਗਏ ਵਿਚਾਰੇ। ਤੇ ਕੋਈ ਬੈਨ ਨਹੀਂ ਲਾਉਂਦਾ, ਕੋਈ ਸਰਕਾਰਾਂ ਨਹੀਂ ਤੇਰੀਆਂ ਕੁਛ ਕਰਦੀਆਂ ਇਹਨਾਂ ਤੇ।
ਚੱਲ ਪੰਮੀ, ਤੂੰ ਇਹ ਛੱਡ ਪਰਾਂ, ਹੁਣ ਐ ਕਰ, ਚਾਹ ਬਣਾ ਦੋ ਘੁੱਟ।
ਨਹੀਂ, ਤੂੰ ਲੋਕਾਂ ਨੂੰ ਸਮਝਾਉਣਾ ਹੈ ਤੇ ਆ ਚਾਹ ਨਸ਼ਾ ਨਹੀਂ ਹੈਗਾ?
ਉਹ ਚਾਹ ਕਾਹਨੂੰ ਨਸ਼ਾ ਹੈ ਯਾਰ, ਇਹ ਤਾਂ ਪੰਜਾਬੀਆਂ ਦੇ, ਸਾਰੇ ਪੰਜਾਬੀ ਪੀਂਦੇ ਆ, ਇਹਦੇ ਬਿਨਾਂ ਹੁਣ ਸਰਦਾ ਯਾਰ?
ਲੈ।
ਹੈਂ?
ਚਾਹ ਦੇ ਵਿੱਚ ਤਾਂ ਇੰਨਾ ਅੱਗਲ ਗੁਣਾ ਨਸ਼ਾ ਹੈ, ਹੈਂ?
ਓਏ, ਐ ਨਹੀਂ ਕਰਦੇ ਹੁੰਦੇ।
ਇਹਦੇ ਪੀਤੇ ਬਿਨਾਂ ਤਾਂ ਵੇਖੀਂ ਉੱਠਿਆ ਹੀ ਨਹੀਂ ਜਾਂਦਾਗਾ।
ਬਣਾ। ਆਹੋ।
ਇੰਨਾ ਨਸ਼ਾ ਹੈ ਚਾਹ ਦੇ ਵਿੱਚ ਤਾਂ।
ਐ ਕਰਨ ਲੱਗ ਜਾ ਕਰ, ਤੂੰ ਤਾਂ ਕਲੇਸ਼ ਕਰ ਲੈ, ਤੈਨੂੰ ਕੋਈ ਕੰਮ ਕਹਿ ਦਿਆਂ, ਅੱਗੋਂ ਬਸ ਜਵਾਬ ਦੇ ਦਿੰਨੀ ਐ। ਮੇਰਾ ਤਾਂ ਐ ਜੀ ਕਰਦਾ ਆ ਜਿਹੜਾ ਕਬੀਲਦਾਰੀ ਜੀ ਕਰਕੇ ਨਾ, ਬਸ ਇੰਨਾ ਅੱਕਿਆ ਪਿਆ, ਮੇਰਾ ਜੀ ਕਰਦਾ ਵੀ ਜੋਗੀ ਬਣ ਜਾਂ। ਹਾਂ।
ਜੋਗੀ ਬਣ ਜੇ?
ਹੋਰ, ਜੋਗੀ ਬਣ ਜਾਂ ਤੇ ਆਪਦਾ ਵਧੀਆ ਜਗ੍ਹਾ ਜਗ੍ਹਾ ਖਾਂਦਾ ਫਿਰੂੰਗਾ, ਕੋਈ ਰੌਲਾ ਹੀ ਨਹੀਂ ਰਹੂਗਾ।
ਨਾ ਤੂੰ ਕਾਹਦੇ ਨਾਲ ਜੋਗੀ ਬਣੇਗਾ? ਜੋਗੀ ਤਾਂ ਮੈਂ ਬਣੀ ਫਿਰਦੀ ਆਂ, ਹੈਂ?
ਬਣੀ ਫਿਰਦੀ ਆਂ ਜੋਗੀ।
ਆਹੋ। ਕੱਪੜੇ ਧੋਣ ਜੋਗੀ ਮੈਂ, ਰੋਟੀਆਂ ਪਕਾਉਣ ਜੋਗੀ ਮੈਂ, ਭਾਂਡੇ ਮਾਂਜਣ ਜੋਗੀ ਮੈਂ, ਬੋਕਰ ਦੇਣ ਜੋਗੀ ਮੈਂ, ਤੁਹਾਡੇ ਸਬਜ਼ੀਆਂ ਨੂੰ ਤੜਕੇ ਲਾਉਣ ਜੋਗੀ ਮੈਂ। ਜੋਗੀ ਤਾਂ ਮੈਂ ਆ, ਤੂੰ ਕਾਹਦਾ ਜੋਗੀ ਐ, ਹੈਂ? ਤੂੰ ਤਾਂ ਜੋਗਾ ਐ, ਹੈਂ? ਸੱਥ ਦੇ ਵਿੱਚ ਤੂੰ ਬਹਿਣ ਜੋਗਾ, ਹੈਂ? ਰੋਟੀਆਂ ਵਿਹਲਾ ਤੂੰ ਪਾੜਨ ਜੋਗਾ, ਹੈਂ? ਘਰੇ ਆਪਦਾ ਕੰਮ ਧੰਦਾ ਤੂੰ ਨਹੀਂ ਕੋਈ ਕਰਦਾ, ਵਿਹਲਾ ਤੂੰ ਜੋਗਾ।
ਹੁਣ
ਜੋਗੀ ਤਾਂ ਮੈਂ ਆ, ਮੈਂ ਸਾਰੇ ਘਰ ਦੀ ਜਿਹੜੀ ਕੰਮ ਧੰਦਿਆਂ ਦੇ ਵਿੱਚ ਉਲਝੀ ਰਹਿਨੀ ਆ।
ਉਹ ਬੂਹਾ ਲਾ ਦੇ ਉਹ।
ਆ ਨੇਰੀ ਆ ਗਈ। ਆਹੋ, ਹੁਣ ਤੂੰ ਫੇਰ ਸੱਥ 'ਚ ਨਿਕਲ ਜੀਂ ਕਿਧਰੇ, ਨੇਰੀ ਦੇ ਵਿੱਚ ਵੀ ਨਾ ਬੈਠੀਂ ਤੂੰ।
ਮੈਂ ਕਮਲਾ ਆਂ ਕਿ ਉੱਥੇ ਉਹ ਵੀ ਉੱਥੇ ਹੁਣ ਸੱਥ 'ਚ ਸਾਰੇ ਆਪਦੇ ਆਪਦੇ ਘਰੇ ਜਾਣਗੇ ਹੁਣ।
ਆਪਦੇ ਆਪਦੇ ਘਰੇ ਆਉਣਗੇ।
ਲੈ ਤੇਰਾ ਤਾਂ ਖਹਿੜਾ ਛੁੱਟਿਆ ਵੀ ਹਾਂ ਚਾਹ ਬਣਾਉਣੀ ਪਊਗੀ, ਆਪ ਚਾਹ ਹੁਣ ਬਸ ਠੀਕ।
ਚੰਗਾ ਹੋ ਗਿਆ, ਮੈਂ ਤਾਂ ਕਹਿੰਨੀ ਆ ਹਨੇਰੀ ਆ ਗਈ, ਨਹੀਂ ਤਾਂ ਤੂੰ ਤਾਂ ਨਹੀਂ ਟਲਣਾ ਸੀਗਾ ਹੁਣ ਵੀ ਬਾਹਰ ਨਿਕਲਣ ਜੋਗਾ, ਹੈਂ? ਮੈਂ
ਮੇਰੇ ਸਹੁਰੇ ਦੀ, ਮੇਰਾ ਤਾਂ ਐਂ ਜੀ ਕਰਦਾ ਕੋਈ ਹੋਰ ਵਿਆਹ ਕਰਾ ਲੈਂਦਾ ਮੈਂ ਤਾਂ।
ਨਾ ਵਿਆਹ ਕਰਾ ਲੈ, ਕਰਾ ਲੈ, ਤੈਨੂੰ ਲੱਗ ਜੂ ਪਤਾ ਵਿਆਹ ਕਰਾਉਣ ਲੱਗਿਆ ਵੀ ਨੂੰ। ਦੱਸੀਂ ਕੇਰਾਂ ਤੂੰ ਮੈਨੂੰ, ਹੈਂ, ਤੈਨੂੰ ਦਿੰਦਾ ਕੌਣ ਸੀਗਾ?
ਹਾਂ, ਦਿੰਦਾ ਕੌਣ? ਮੇਰੇ ਪਿੱਛੇ ਤਾਂ ਬਥੇਰੀਆਂ ਫਿਰਦੀਆਂ ਸੀ।
ਡੋਲੇ ਵੇਖ।
ਹਾਂ।
ਹਾਂ।
ਹੈਗੀ ਸੀ ਇੱਕ, ਬਹੁਤ ਹੈ ਪਿੱਛੇ ਫਿਰਦੀ ਰਹੀ ਹੈ ਮੇਰੇ।
ਫਿਰਦੀ ਰਹੀ ਹੈ ਪਿੱਛੇ। ਤੇ ਆਹੋ, ਅੱਛਾ ਅੱਛਾ, ਤੂੰ ਉਹਦੀ ਗੱਲ ਕਰਦਾ ਹੈਂ, ਉਹ ਸੜੀ ਜੀ ਤੇਰੇ
ਤੂੰ ਉਹਨੂੰ ਸੜੀ ਜੀ ਕਹਿੰਦੀ ਐ? ਸੋਹਣੀ ਪਤਾ ਕਿੰਨੀ ਸੀ ਉਹ?
ਸੋਹਣੀ ਬੜੀ ਥੀ, ਈਦ ਦਾ ਚੰਨ
ਬਹੁਤ ਪਿਆਰ ਕਰਦਾ ਸੀ ਮੈਂ, ਨਹੀਂ ਤਾਂ ਉਹ ਅੱਜ ਉਹ ਘਰੇ ਹੁੰਦੀ ਮੇਰੇ ਇੱਥੇ। ਹਾਂ। ਤਾਂ ਇੱਥੋਂ ਤਾਂ ਮੈਂ ਆਹ ਬਸ ਤੂੰ ਤਾਂ ਜਾਣਦਾ ਮੈਂ ਜਿਹੜੀ ਤੂੰ ਕਰੀ ਜਾਂਦੀ ਹੈ ਮੇਰੇ ਨਾਲ।
ਨਾ ਮੈਂ ਤੇਰੇ ਨਾਲ ਕੀ ਕਰਤੀ?
ਹਾਂ, ਉਹ ਤਾਂ ਜਦੋਂ ਚੱਲਦੀ ਸੀ ਨਾ, ਐ ਚੱਲਦੀ ਸੀ।
ਉਹ ਤਾਂ ਮੈਂ ਆ ਜਿਹੜੀ ਤੇਰੇ ਘਰ ਵਸਾਈ ਬੈਠੀ। ਹੈਂ।
ਉਹਦੀ ਮੈਂ ਇੰਨਾ ਪਿਆਰ ਕਰਦਾ ਸੀ ਉਹਨੂੰ, ਮੈਂ ਉਹਦੀ ਪਿੱਛੋਂ ਮਿੱਟੀ, ਪੈਰ ਦੀ ਮਿੱਟੀ ਐ ਚੱਕ ਕੇ ਨਾ ਉਹਨੂੰ ਐ ਚੁੰਮਦਾ ਹੁੰਦਾ ਸੀ ਮੈਂ, ਇੰਨਾ ਪਿਆਰ ਕਰਦਾ ਸੀ।
ਕਰਦਾ ਸੀ ਪਿਆਰ ਤੂੰ ਇੰਨਾ ਉਹਨੂੰ। ਵੇਖ, ਜੇ ਤੂੰ ਪੈਰਾਂ ਦੀ ਉਹਦੀ ਇੰਨੀ ਮਿੱਟੀ ਚੁੰਮਦਾ ਸੀਗਾ ਤਾਂ ਫੇਰ ਉਹਨੇ ਵਿਆਹ ਕਿਉਂ ਨਹੀਂ ਕਰਾਇਆ ਤੇਰੇ ਨਾਲ?
ਉਹ ਵਿਆਹ ਉਹਨੇ ਤਾਂ ਨਹੀਂ ਕਰਾਇਆ, ਮੇਰੇ ਸਹੁਰੇ ਦੀ ਕਹਿੰਦੀ ਤੂੰ ਤਾਂ ਮਿੱਟੀ ਖਾਨਾ ਹੈ। ਹਾਂ।
ਚੰਗਾ ਚੰਗਾ ਨਹੀਂ ਕਰਾਇਆ।
ਹਾਂ।
ਇਹੋ ਜਿਹੇ ਬੇਅਕਲਿਆਂ ਦੇ ਨਾਲ ਇਹੋ ਜਿਹੀ ਹੁੰਦੀ ਹੁੰਦੀ ਹੈ। ਚੱਟਦਾ ਸੀਗਾ ਉਹਦੇ ਪੈਰਾਂ ਦੀ ਮਿੱਟੀ।
ਨਹੀਂ ਤਾਂ ਤੇਰੇ ਤੋਂ ਕਿਉਂ, ਤੇਰੇ ਤੋਂ ਤਾਂ ਮੇਰਾ ਪੈਂਡਾ ਛੁੱਟ ਜਾਂਦਾ।
ਛੁੱਟ ਜਾਂਦਾ ਪੈਂਡਾ।
ਆ ਸਾਰੀ ਉਮਰ ਦੀ ਜਿਹੜੀ ਮੈਨੂੰ ਸਜ਼ਾ ਮਿਲੀ ਹੋਈ ਹੈ ਹੁਣ।
ਉਹ ਤਾਂ ਮੈਂ ਹੀ ਸੀਗੀ ਜਿਹੜਾ ਤੇਰਾ ਘਰ ਵਸਾ ਲਿਆ। ਜੇ ਕੋਈ ਹੋਰ ਤੀਵੀਂ ਹੁੰਦੀ ਨਾ ਤਾਂ ਘਰੋਂ ਭੱਜ ਜਾਂਦੀ। ਹੁਣ ਮੀਂਹ ਆਈ ਜਾਂਦਾ।
ਮੀਂਹ ਆ ਗਿਆ ਹੁਣ, ਆਹ ਅੰਦਰ ਕਰ ਲੈ।
ਅੰਦਰ ਕਰ ਲੈ। ਮੈਂ ਤਾਂ ਤੇਰੇ ਕੰਮਾਂ 'ਚ ਹੀ ਲੱਗੀ ਰਹਿਨੀ ਆ।
ਤੇ ਫਿਰ ਕਹੇਂਗੀ ਇਹ ਚਿੱਟੇ ਵਾਲੇ ਚੱਕ ਲੈ ਜਾਣਗੇ।
ਚਿੱਟੇ ਵਾਲਿਆਂ ਦਾ ਮੈਨੂੰ ਤਾਂ ਨਹੀਂ ਕੋਈ ਭਰੋਸਾ ਲੱਗਦਾ। ਆਹੋ।
ਲੈ ਜਾ ਅੰਦਰ।
ਅੰਦਰ ਲੈ ਜਾ। ਬਸ ਤੈਨੂੰ ਤਾਂ ਨਾ ਹੁਣ ਬਹਿ ਜਾ ਟਿਕ ਕੇ।
ਬਾਹਰ ਕਿਉਂ ਰੌਲਾ ਕਰੀ ਜਾਂਦੀ ਆ? ਚਾਹ ਨਹੀਂ ਬਣਾਉਣੀ, ਲੈਣ ਨਹੀਂ ਦੇਣਾ, ਐਵੇਂ ਕਿਉਂ, ਕਾਹਦੇ ਵਾਸਤੇ ਫਿਰ?
ਚਾਹ ਨਹੀਂ ਬਣਾਉਣੀ, ਇਹ ਨਹੀਂ ਕਰਨਾ। ਤੈਨੂੰ ਤਾਂ ਕੋਈ ਕੰਮ ਹੈ ਨਹੀਂ, ਤੂੰ ਤਾਂ ਐਂ ਫਿਰਦਾ ਰਹਿਣਾ ਡੌਂ ਡੌਂ ਕਰਦਾ। ਉਹ ਤਾਂ ਸ਼ੁਕਰ ਕਰ ਮੀਂਹ ਆ ਗਿਆ, ਨਹੀਂ ਤਾਂ ਤੂੰ ਤਾਂ ਹੁਣ ਵੀ ਵਗ ਜਾਣਾ ਸੀਗਾ। ਆਹੋ।